ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਆਸਾਨ ਜਿਹਾ ਤਰੀਕਾ ਦੱਸਣ ਲੱਗੀ ਆ ਕਿ ਆਪਾਂ ਪੌਂਚੇ ਦੇ ਉੱਪਰ ਗੁੰਮ ਪਾਈਪਿੰਗ ਕਿੱਦਾਂ ਲਗਾਣੀ ਹੈ। ਸਭ ਤੋਂ ਪਹਿਲਾਂ ਮੈਂ ਬੁਕਰਮ ਪੱਟੀ ਜਿਵੇਂ ਆਪਾਂ ਨਾਰਮਲ ਪੌਂਚੇ ਲਈ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਮੈਂ ਤਿਆਰ ਕਰ ਲਈ ਹੈ। ਦੋਨੋਂ ਸਾਈਡ ਜਿਹੜਾ ਐਕਸਟਰਾ ਫੈਬਰਿਕ ਹੁੰਦਾ ਜੀ, ਉਹਨੂੰ ਮੈਂ ਅੰਦਰ ਵਾਲੀ ਸਾਈਡ ਮੋੜ ਲਿਆ ਤੇ ਉਸੇ ਸਾਈਡ ਹੀ ਮੈਂ ਪਾਈਪਿੰਗ ਰੱਖ ਕੇ ਉਹਨੂੰ, ਜਿਹੜੀ ਆਪਣੀ ਪਾਈਪਿੰਗ ਡੋਰੀ ਹੁੰਦੀ ਹੈ ਜਾਂ ਪਾਈਪਿੰਗ ਵਾਲੀ ਪੱਟੀ ਹੁੰਦੀ ਹੈ, ਉਹਨੂੰ ਰੱਖ ਕੇ ਜਿੰਨੀ ਜਿੰਨੀ ਆਪਾਂ ਪਾਈਪਿੰਗ ਦਿਖਾਣੀ ਹੈ ਉਹ ਬਾਹਰ ਰੱਖ ਕੇ ਬਾਕੀ ਸਾਰੀ ਦੇ ਉੱਪਰ ਸਿਲਾਈ ਲਗਾ ਲਈ। ਇਹ ਸਿਲਾਈ ਲਗਾਉਣ ਨਾਲ ਬਹੁਤ ਆਸਾਨੀ ਹੋ ਜਾਂਦੀ ਹੈ। ਸਿਲਾਈ ਲਗਾਉਣ ਤੋਂ ਬਾਅਦ ਜੀ ਹੁਣ ਆਪਾਂ ਇਹਨੂੰ ਮੇਨ ਜਿਹੜਾ ਫੈਬਰਿਕ ਹੈ ਉਹਦੇ ਨਾਲ ਜੋੜਨਾ ਹੈ। ਜੋੜਨ ਦੇ ਲਈ ਸਿੰਪਲ ਇਹਨੂੰ ਇੱਕ ਸਾਈਡ ਤੇ ਆਪਾਂ ਜਿੰਨਾ ਵੀ ਆਪਾਂ ਨਿਸ਼ਾਨ ਰੱਖਿਆ ਹੈਗਾ, ਆਪਣੀ ਲੈਂਥ ਹੈਗੀ ਹੈ ਸਲਵਾਰ ਦੀ, ਉਹਦੇ ਉੱਪਰ ਰੱਖ ਕੇ ਸਿੰਪਲ ਸਿੱਧੀ ਸਿਲਾਈ ਲਗਾਣੀ ਹੈ। ਇੱਕ ਸਾਈਡ ਤੇ ਸਾਡਾ ਮੇਨ ਸਲਵਾਰ ਦਾ ਫੈਬਰਿਕ ਹੋਏਗਾ ਔਰ ਦੂਸਰੀ ਸਾਈਡ ਤੇ ਸਾਡੀ ਬੁਕਰਮ ਵਾਲੀ ਪੱਟੀ ਹੋਏਗੀ। ਇਹ ਨਿਸ਼ਾਨ ਲਗਾ ਕੇ ਜੀ ਆਲਮੋਸਟ ਸਾਡਾ ਕੰਮ ਡਨ ਹੋ ਗਿਆ। ਹੁਣ ਤੁਸੀਂ ਦੇਖੋ, ਦੋਨੋਂ ਸਾਈਡ ਤੇ ਗੁੰਮ ਪਾਈਪਿੰਗ ਹੋ ਗਈ, ਬਿਲਕੁਲ ਨਜ਼ਰ ਨਹੀਂ ਆ ਰਹੀ। ਇੱਕ ਸਾਈਡ ਤੇ ਬੁਕਰਮ ਹੈ, ਇੱਕ ਸਾਈਡ ਤੇ ਸਾਡਾ ਮੇਨ ਫੈਬਰਿਕ ਹੈ। ਤੁਹਾਨੂੰ ਇਹ ਆਈਡੀਆ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਣਾ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਕੋਈ ਵੀ ਡਾਊਟ ਹੋਵੇਗਾ ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਹਾਂ ਜੀ। Thank you so much for watching.